ਕੱਲੀਆਂ ਤਸਵੀਰਾਂ ਰਹਿ ਜਾਂਦੀਆਂ ਨੇ ਜਦੋਂ ਬੰਦੇ ਦੇ ਮਾਂ ਪਿਓ ਵਗ ਜਾਣ, ਤਸਵੀਰਾਂ ਵੀ ਬੋਲਦੀਆਂ ਨੇ। ਕੁਝ ਨਹੀਂ ਮਾਂ ਪਿਓ ਤੋਂ ਬਗੈਰ, ਕਿੰਨੀ ਕਮਾਈ ਕਰ ਲਓ, ਤੁਹਾਨੂੰ ਕੋਈ ਇਹ ਕਹਿਣ ਵਾਲਾ ਨਹੀਂ ਵੀ ਪੁੱਤ ਤੈਨੇ ਬਹੁਤ ਕਮਾਈ ਕਰੀ ਆ। ਕੋਈ ਫਾਇਦਾ ਨਹੀਂ ਇੰਨੀਆਂ ਕਮਾਈਆਂ ਕਮੂਈਆਂ ਕਰਕੇ ਕਿਸੇ ਨੂੰ ਕਿੰਨੀ ਲਟਾ ਲਓ। ਇਹ ਮਾਂ ਬਾਪ ਦੀ ਜਿਹੜੀ ਘਾਟ ਕਦੇ ਪੂਰੀ ਨਹੀਂ ਹੁੰਦੀ, ਕਦੇ ਵੀ। ਤਾਂ ਹੀ ਕਹਿਣਾ ਮਾਂ ਬਾਪਾਂ ਨੂੰ ਸਾਂਭ ਕੇ ਰੱਖੋ ਯਾਰ, ਜ਼ਿੰਦਗੀ ਤੇ ਕੁਛ ਨਹੀਂ ਹੈ। ਮੇਰੀ ਗਲਤ ਮੰਗੀ ਮਾਂ ਮੇਰੀ ਬਿਨਾਂ ਗੱਲ ਤੋਂ ਵਗ ਗਈ, ਠੀਕ ਠਾਕ ਕੈਂਸਰ ਲੈ ਗਿਆ, ਜਮੀ ਠੀਕ ਤੀ ਦੋ ਦਿਨਾਂ 'ਚ। ਚਲੋ ਡੈਡੀ ਨੂੰ ਤਾਂ ਅਟੈਕ ਹੋ ਗਿਆ, ਪਾਪੇ ਨੂੰ ਕੋਈ ਗੱਲ ਨਹੀਂ, ਜਾਣ ਚੱਕ, ਪਰ ਮਾਂ ਸਾਡੇ ਹੱਥਾਂ 'ਚ ਦੇਸੀ ਦਵਾਈਆਂ ਜਿਹੜੀਆਂ ਲੈ ਗਈਆਂ ਨਾ, ਵੀ ਕਿਵੇਂ ਲੱਗਦੀ ਜਿਵੇਂ ਬੋਲੂਗੀ। ਕੀ ਕਰਾਂਗੇ ਯਾਰ ਇਸ ਕਮਾਈਆਂ ਦਾ, ਸਾਰਿਆਂ ਨਾਲੋਂ ਪਿਆਰੀ ਮਾਂ।